YouTube channel ਵਾਲੇ ਦੇਖਣ ਵਾਲੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹੈ।
ਸਵਾਗਤ।
ਤੇ ਅੱਜ ਅਸੀਂ ਜਿਹੜੇ ਮਸਲੇ ਦੇ ਉੱਤੇ ਚਰਚਾ ਕਰਨੀ ਚਾਹੁੰਦੇ ਆ, ਉਹ ਹੈ ਕਿ ਚੋਣਾਂ ਹੋ ਗਈਆਂ ਨੇ, ਰਿਜ਼ਲਟ ਆ ਚੁੱਕੇ ਨੇ, ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ, ਹਿੰਦੁਸਤਾਨ ਦੇ ਵੀ ਤੇ ਪੰਜਾਬ ਦੇ ਵੀ। ਤੇ ਚੋਣਾਂ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਰਾਹੀਂ ਬੇਨਤੀ ਕੀਤੀ ਸੀ ਕਿ ਚੋਣਾਂ ਦੇ ਰਿਜ਼ਲਟ ਆਉਣ ਵਾਲੇ ਨੇ ਤੇ ਚੋਣਾਂ ਤੋਂ ਬਾਅਦ ਲਾਜ਼ਮੀ ਜਿਹੜੀ ਜੇਤੂ ਧਿਰ ਹੁੰਦੀ ਹੈ ਉਹ ਭੰਗੜੇ ਪਾਉਂਦੀ ਹੁੰਦੀ ਹੈ, ਢੋਲ ਵਜਾਉਂਦੀ ਹੁੰਦੀ ਹੈ, ਲਲਕਰੇ ਮਾਰਦੀ ਹੁੰਦੀ ਹੈ, ਖੁਸ਼ੀਆਂ ਮਨਾਉਂਦੀ ਹੈ, ਦੂਜਿਆਂ ਨੂੰ ਇਰੀਟੇਟ ਕਰਨ ਲਈ, ਨੀਵਾਂ ਦਿਖਾਉਣ ਲਈ ਕੁਝ ਹਰਕਤਾਂ ਉਹ ਕਰਦੇ ਹੁੰਦੇ ਨੇ ਜਾਣ ਬੁੱਝ ਕੇ। ਜਦੋਂ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ ਤਾਂ ਲੜਾਈ ਵਾਲਾ ਮਾਹੌਲ ਬਣ ਜਾਂਦਾ। ਇਹ ਅਸੀਂ ਰਿਜ਼ਲਟ ਆਉਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਸੀ, ਪਰ ਜਿਹੜੇ ਸਿਆਣੇ ਲੋਕ ਨੇ ਉਹ ਇਹਨਾਂ ਗੱਲਾਂ ਤੋਂ ਸਾਵਧਾਨ ਰਹਿੰਦੇ ਨੇ, ਇਹਨਾਂ ਗੱਲਾਂ ਦੇ ਉੱਤੇ ਅਮਲ ਵੀ ਕਰਦੇ ਨੇ ਕਿ ਅਸੀਂ ਇਹਨਾਂ ਫਜ਼ੂਲ ਕਿਸਮ ਦੇ ਝਗੜਿਆਂ ਤੋਂ ਬਚ ਕੇ ਰਹਿਣਾ ਹੈ। ਪਰ ਜਿਹੜੇ ਕਈ ਅਣਜਾਣ ਲੋਕ ਹੁੰਦੇ ਨੇ, ਕੱਚ ਘਰ ਲੋਕ ਹੁੰਦੇ ਨੇ, ਭੋਲੇ ਭਾਲੇ ਲੋਕ ਹੁੰਦੇ ਨੇ, ਉਹ ਇਹਨਾਂ ਗੱਲਾਂ ਦੇ ਵਿੱਚ ਉਲਝ ਕੇ ਆਪਣਾ ਨੁਕਸਾਨ ਕਰਾ ਬੈਠਦੇ ਨੇ। ਚੋਣਾਂ ਹੋ ਚੁੱਕੀਆਂ ਨੇ, ਹੁਣ ਮੈਂ ਪਿਛਲੀ ਗੱਲ ਨਾ ਕਰਾਂ, ਚੋਣਾਂ ਹੋ ਚੁੱਕੀਆਂ, ਰਿਜ਼ਲਟ ਆ ਚੁੱਕੇ ਨੇ। ਜੇ ਗੱਲ ਕਰੀਏ ਵੀ ਕਿਹਨੇ ਕੀ ਖੱਟਿਆ ਤੇ ਕੀ ਗਵਾਇਆ, ਤਾਂ ਖੱਟਿਆ ਤਾਂ ਫਿਰ ਕਵਾਂਗੇ ਵੀ ਸਾਡੇ ਲੀਡਰਾਂ ਨੇ ਖੱਟਿਆ ਤੇਰਾਂ,
ਲੀਡਰਾਂ ਨੇ ਹੀ ਖੱਟਿਆ ਤੇ ਲੋਕਾਂ ਨੇ ਕੁਝ ਜਿਹੜੇ ਹਾਂ ਬੇਸਮਝ ਲੋਕ ਸੀ ਜਿਹੜੇ, ਹਾਂ
ਹਾਂ ਲੀਡਰ ਤਾਂ ਜਿਹੜੇ ਐਮਪੀ ਬਣ ਗਏ, ਦੇਖੋ ਐਮਪੀ ਬਣ ਗਏ ਨੇ, ਤੇਰਾਂ ਐਮਪੀ ਬਣ ਗਏ ਸਾਡੇ ਪੰਜਾਬ 'ਚ, ਉਹਨਾਂ ਨੂੰ ਮੁਬਾਰਕਾਂ ਇਸ ਗੱਲ ਦੀਆਂ ਕਿ ਉਹ ਐਮਪੀ ਬਣ ਗਏ ਨੇ, ਲੋਕਾਂ ਨੇ ਬਣਾਇਆ, ਉਹਨਾਂ ਨੂੰ ਮਾਣ ਦਿੱਤਾ ਹੈ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਠੀਕ ਆਗੂ ਮੰਨ ਕੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਕਿ ਤੁਸੀਂ ਠੀਕ, ਉਹਨਾਂ ਨੇ ਲੋਕਾਂ ਨੇ ਵੋਟਾਂ ਪਾਈਆਂ।
ਬਣ ਗਏ। ਹਾਂਜੀ
ਅਸੀਂ ਲੋਕਾਂ ਦੇ ਇਸ ਭਾਵਨਾਵਾਂ ਦਾ, ਲੋਕਾਂ ਦੇ ਦਿੱਤੇ ਫਤਵੇ ਦਾ ਸਤਿਕਾਰ ਵੀ ਕਰਦੇ ਹਾਂ, ਜਿਹਨੇ ਜਿਹਨੂੰ ਮਰਜ਼ੀ ਵੋਟਾਂ ਪਾਈਆਂ, ਹਨਾ। ਪਰ ਜਿਹੜਾ ਜੋ ਕੁਝ ਲੋਕਾਂ ਦਾ ਨੁਕਸਾਨ ਹੋ ਗਿਆ ਇਹਨਾਂ ਵੋਟਾਂ ਦੇ ਵਿੱਚ, ਆਪਾਂ ਪਹਿਲਾਂ ਵੀ ਮੈਡਮ ਸੁਚੇਤ ਕੀਤਾ ਸੀ, ਤੇ ਹੁਣ ਰਿਜ਼ਲਟ ਆ ਵੋਟਾਂ ਦੇ ਦੌਰਾਨ ਜੋ ਕੁਝ ਹੋਇਆ, ਕੀ ਲੋਕਾਂ ਨੇ ਕੀ ਕੀ ਨੁਕਸਾਨ ਕਰਾ ਲਿਆ ਆਪਦਾ, ਹੁਣ ਦੇਖਿਓ ਮਾੜਾ ਜਿਹਾ, ਆਹ ਖਬਰਾਂ ਦੇ ਵਿੱਚ ਸਾਰਾ ਕੁਝ ਆ ਗਿਆ ਹੈ।
ਹਾਂਜੀ ਹਾਂਜੀ
ਆਹ ਖਬਰ ਕਿੱਥੋਂ ਛਪੀ ਹੈ, ਕੀ ਹੈ ਇਹ, ਦੇਖਿਓ ਕਿੱਥੋਂ, ਲੰਬੀ ਤੋਂ, ਜਿੱਥੋਂ ਬਾਦਲ ਸਾਹਿਬ ਐਮ ਐਲ ਏ ਰਹੇ ਲੰਬਾ ਸਮਾਂ, ਲੰਬੀ ਤੋਂ ਕੀ ਖਬਰ ਹੈ ਜੀ ਇਹ?
ਇਹ ਲੰਬੀ ਤੋਂ ਖਬਰ ਛਪੀ ਹੈ। ਹਾਂਜੀ ਐਮ ਹਾਂਜੀ। ਪੋਲਿੰਗ ਬੂਥ ਨਾ ਹਟਾਉਣ ਤੇ ਸਕੇ ਭਰਾਵਾਂ ਉੱਤੇ ਹਮਲਾ।
ਪੋਲਿੰਗ ਬੂਥ
ਨਾ ਹਟਾਉਣ ਤੇ ਬੂਥ ਲਾਇਆ ਹੋਣਾ ਉਹਨਾਂ ਦੇ ਘਰ ਅੱਗੇ।
ਨਾ ਹਟਾਉਣ ਤੇ ਪੋਲਿੰਗ ਬੂਥ ਲਾਇਆ ਸੀ ਕਿਸੇ ਦੇ ਘਰ ਅੱਗੇ,
ਹਾਂ, ਉਹ ਕਹਿੰਦੇ ਸੀ ਵੀ ਸਾਡੇ ਘਰ ਅੱਗੇ ਮੈਂ ਨਾ ਲਓ, ਹਾਂ ਹਟਾ ਲਓ, ਪਰ ਉਹਨਾਂ ਦਾ ਤਕਰਾਰ ਹੋ ਗਿਆ।
ਸਾਡੇ ਘਰ ਅੱਗੋਂ ਹਟਾ ਲਓ। ਅੱਛਾ, ਤਕਰਾਰ ਹੋ ਗਿਆ ਤੇ ਹਮਲਾ ਹੋ ਗਿਆ ਉਹਨਾਂ ਤੇ, ਤੇ ਫਿਰ ਕੀ ਇਹ ਹਮਲੇ ਦਾ ਨਤੀਜਾ ਕੀ ਨਿਕਲਿਆ?
ਹਾਂ, ਹਮਲਾ ਹੋ ਗਿਆ ਦੋਨੇ ਸਕੇ ਭਰਾਵਾਂ ਤੇ। ਇੱਕ ਦੀ ਮੌਤ ਹੋ ਗਈ, ਦੂਜਾ ਗੰਭੀਰ ਜ਼ਖਮੀ ਹੋ ਗਿਆ, ਤੇ ਆਪ ਦਾ ਜਿਹੜਾ ਆਗੂ ਸੀ ਤੇ ਉਹਦੇ ਚੌਦਾਂ ਜਿਹੜੇ ਸਾਥੀ ਸੀ ਉਹਨਾਂ ਤੇ ਪਰਚਾ ਦਰਜ ਹੋ ਗਿਆ,
ਇੱਕ ਦੀ ਮੌਤ, ਦੂਜਾ ਗੰਭੀਰ ਜ਼ਖਮੀ ਹੈ। ਅੱਛਾ, ਆਪ ਆਗੂ ਤੇ ਉਹਦੇ ਚੌਦਾਂ ਸਾਥੀਆਂ ਦੇ ਉੱਤੇ ਕਤਲ ਦਾ ਪਰਚਾ ਦਰਜ ਹੋ ਗਿਆ, ਇੱਕ ਬੰਦਾ ਮਰ ਗਿਆ, ਇੱਕ ਜ਼ਖਮੀ ਹੈ।
ਕਤਲ ਦਾ ਪਰਚਾ ਦਰਜ ਹੋ ਗਿਆ। ਹਾਂ,
ਤੇ ਕੀ ਡਿਟੇਲ ਹੈ ਇਹਦੀ, ਮਾੜੀ ਜਿਹੀ ਦੱਸਿਓ ਇਹ ਇੰਨੀ ਕੁ। ਹਾਂ,
ਲੋਕ ਸਭਾ ਚੋਣਾਂ ਤਹਿਤ VOTING ਦੌਰਾਨ ਪਿੰਡ ਕੱਖਾਂ ਵਾਲੀ ਵਿੱਚ, ਕੱਖਾਂ ਵਾਲੀ ਪਿੰਡ ਦੀ ਗੱਲ ਹੈ,
ਅੱਛਾ, ਕੱਖਾਂ ਵਾਲੀ ਪਿੰਡ ਹੈ ਇਹ, ਲੰਬੀ ਹਲਕੇ ਦੇ ਕੱਖਾਂ ਵਾਲੀ ਪਿੰਡ ਦੇ ਵਿੱਚ ਇਹ ਝਗੜਾ ਹੋਇਆ। ਹਾਂਜੀ,
ਕਾਂ ਕੱਖਾਂ ਵਾਲੀ ਵਿੱਚ ਕਾਂਗਰਸ ਘਰ ਅੱਗਿਓਂ ਕਾਂਗਰਸ ਦਾ ਪੋਲਿੰਗ ਬੂਥ ਨਾ ਹਟਾਉਣ ਦੀ ਰੰਜਿਸ਼ ਵਿੱਚ ਦੋ ਸਕੇ ਭਰਾਵਾਂ ਤੇ ਕੀਤੇ ਹਮਲੇ 'ਚ ਗੁਰਮੀਤ ਰਾਮ ਦੀ ਮੌਤ ਹੋ ਗਈ।
ਹਾਂ, ਅੱਛਾ ਅੱਛਾ, ਹੂੰ, ਅੱਛਾ, ਮੌਤ ਹੈ ਜਿਹੜੀ ਗੁਰਮੀਤ ਰਾਮ ਦੀ ਹੋਈ ਹੈ।
ਹਾਂਜੀ, ਤੇ ਦੂਜਾ ਭਰਾ ਜਿਹੜਾ ਮਨਜੀਤ ਰਾਮ ਹੈ, ਉਹ ਗੰਭੀਰ ਜ਼ਖਮੀ ਹੋ ਗਿਆ।
ਅੱਛਾ ਜੀ, ਹਾਂ, ਮਨਜੀਤ ਰਾਮ ਜ਼ਖਮੀ ਹੋ ਗਿਆ, ਦੋਨੋਂ ਸਕੇ ਭਰਾ ਹੈ, ਬੂਥ ਲਾ ਕੇ ਬੈਠੇ ਹੋਏ ਸੀ।
ਹਾਂਜੀ, ਦੋਨੇ ਸਕੇ ਭਰਾ ਨੇ।
ਹਾਂ,
ਪੁਲਿਸ ਉਹਨਾਂ ਦੇ ਘਰ ਅੱਗੇ ਲਾਇਆ ਹੋਇਆ ਸੀ ਬੂਥ।
ਠੀਕ ਹੈ, ਚਲੋ ਲਾ ਹੀ ਲੈਂਦੇ ਨੇ ਗਲੀ ਦੇ ਵਿੱਚ ਕਈ ਵਾਰੀ ਲੋਕ।
ਹਾਂ, ਪੁਲਿਸ ਨੇ ਘਟਨਾ ਸੰਬੰਧੀ ਕੱਖਾਂ ਵਾਲੀ ਦੇ ਸਰਪੰਚ ਤੇ ਆਪ ਆਗੂ ਦਲੀਪ ਰਾਮ ਸਮੇਤ ਚੌਦਾਂ ਜਣਿਆਂ ਤੇ ਹੱਤਿਆ ਸਣੇ ਹੋਰ ਧਾਰਾਵਾਂ ਤਹਿਤ ਕੇਸ ਦਰਜ ਕਰ ਦਿੱਤਾ।
ਹਾਂ, ਹੂੰ, ਅੱਛਾ, ਮਤਲਬ ਕਤਲ ਦਾ, ਹੱਤਿਆ ਦਾ ਪਰਚਾ ਦਰਜ ਹੋ ਗਿਆ ਦਲੀਪ ਰਾਮ ਤੇ ਉਹਦੇ ਹੋਰ ਸਾਥੀਆਂ ਦੇ ਉੱਤੇ।
ਹੱਤਿਆ ਦਾ। ਹਾਂ, ਸਰਪੰਚ ਸੀ।
ਜਾਣੀ ਇਹ ਇੱਕ ਕੱਖਾਂ ਵਾਲੀ ਪਿੰਡ ਹੈ, ਲੰਬੀ ਹਲਕੇ ਦਾ ਪਿੰਡ ਹੈ, ਤੇ ਇਹ ਹੁਣ ਮਤਲਬ ਕਚਹਿਰੀਆਂ ਦੇ ਚੱਕਰ 'ਚ ਪੈ ਗਏ, ਉਹਨਾਂ ਦਾ ਬੰਦਾ ਮਰ ਗਿਆ ਸਿਰਫ ਬੂਥ ਦੇ ਝਗੜੇ ਪਿੱਛੇ।
ਹੂੰ,
ਪਹਿਲੀ ਗੱਲ ਤਾਂ ਬੂਥ ਸੋਚ ਸਮਝ ਕੇ ਲਾਉਣਾ ਚਾਹੀਦਾ ਵੀ ਇੱਕ ਦੂਜੇ ਅਸੀਂ ਇੱਕ ਦੂਜੇ ਨਾਲ ਇੰਨੀ ਤਕਰਾਰਬਾਜ਼ੀ ਜਾਂ ਇਰੀਟੇਟ ਕਰਨ ਵਾਲੀ ਗੱਲ, ਇੱਕ ਦੂਜੇ ਨੂੰ ਚਿੜਾਉਣ ਵਾਲੀ ਗੱਲ ਇਹ ਸਾਨੂੰ ਕਰਨੀ ਨਹੀਂ ਚਾਹੀਦੀ।
ਅਗਲੇ ਨੂੰ ਪੁੱਛ ਕੇ ਲਾਉਣਾ ਚਾਹੀਦਾ ਵੀ ਤੇਰੇ। ਹਾਂ ਹਾਂ, ਉਹ ਹੈ
ਵੋਟਾਂ 'ਚ ਬੜੀ ਨਿਮਰਤਾ ਨਾਲ ਪੇਸ਼ ਆਓ, ਜੇ ਵੋਟਾਂ ਲੈਣੀਆਂ, ਕਿਤੇ ਬੂਥ ਲਾਉਣਾ, ਸਹਿਯੋਗ ਲਓ, ਦਿਓ, ਤੇ ਸਾਨੂੰ ਵੀ ਖੁੱਲ੍ਹ ਦਿਲੇ ਹੋਣਾ ਚਾਹੀਦਾ ਦੂਜਿਆਂ ਨੂੰ ਵੀ ਯਾਰ ਐਂ ਵੀ ਫੇਰ ਕੀ ਹੋ ਗਿਆ, ਜੇ ਲਾ ਵੀ ਲਿਆ ਤੇ ਫੇਰ ਵੀ ਕੀ ਹੋ ਗਿਆ, ਇਹਦੇ ਨਾਲ ਕੀ ਫਰਕ ਪੈਂਦਾ।
ਆ ਵੀ ਜੇ ਲਾ ਲਿਆ ਤਾਂ ਫਿਰ ਕੀ ਹੋਗਾ,
ਇਹਦੇ ਉੱਤੇ ਇਹਨੂੰ ਬਕਾਰ ਦਾ ਸਵਾ- ਸਵਾਲ ਬਣਾ ਲੈਣਾ, ਇਹਨੂੰ ਮਤਲਬ ਨੱਕ ਦਾ ਸਵਾਲ ਬਣਾ ਲੈਣਾ, ਜਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਮੁੱਛ ਦਾ ਸਵਾਲ ਬਣਾ ਲੈਣਾ ਵੀ ਅਸੀਂ ਇੱਥੇ ਬੂਥ ਲਾਵਾਂਗੇ, ਦੂਜਾ ਕਹੇ ਅਸੀਂ ਇੱਥੇ ਲਾਉਣ ਨਹੀਂ ਦੇਣਾ, ਤੇ ਇਹਦੇ ਵਿੱਚੋਂ ਤਾਂ ਫਿਰ ਇਹੋ ਜਿਹਾ ਕੁਛ ਹੀ ਨਿਕਲ ਨੁਕਸਾਨ ਹੀ ਨਿਕਲਦਾ ਹੁੰਦਾ।
ਨੁਕਸਾਨ ਹੀ ਹੁੰਦਾ ਹੈ।
ਤੇ ਫਿਰ ਇੱਕ ਕਤਲ ਹੋ ਗਿਆ, ਦੂਜਾ ਭਰਾ ਜ਼ਖਮੀ ਹੈ, ਕਚਹਿਰੀਆਂ ਦੇ ਚੱਕਰ 'ਚ ਪੈ ਗਏ ਹੁਣ, ਤੇ
ਪੈ ਗਏ ਤੇ ਜਿਨ੍ਹਾਂ ਨੇ ਜਿਨ੍ਹਾਂ ਤੇ ਕੇਸ ਦਰਜ ਹੋਇਆ ਉਹ ਵੀ ਚੱਕਰ ਕੱਟਦੇ ਫਿਰੇ।
ਉਹ ਵੀ ਉਜੜ ਗਏ, ਜਿਨ੍ਹਾਂ ਦਾ ਮਰ ਗਿਆ ਉਹ ਵੀ ਉਜੜ ਗਏ।
ਕਚਹਿਰੀਆਂ ਦਾ ਪੱਤਾ ਪੱਤਾ ਪੈਸੇ ਮੰਗਦਾ।
ਬਿਲਕੁਲ, ਕਚਹਿਰੀਆਂ ਦਾ ਤਾਂ ਪੱਤਾ ਪੱਤਾ ਪੈਸਾ ਮੰਗਦਾ। ਤੇ ਸੁਰਜੀਤ ਪਾਤਰ ਤਾਂ ਇਹ ਵੀ ਕਹਿੰਦਾ ਕਿ ਅਦਾਲਤਾਂ ਦੇ ਵਿੱਚ ਖੜੇ ਹੋਏ ਜਿਹੜੇ ਬੰਦੇ ਨੇ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ।
ਬਿਰਖ ਸੁਣਦਿਆਂ ਸੁਣਦਿਆਂ ਸੁੱਕ ਗਏ।
ਤੇ ਮਤਲਬ ਉਹ ਤਾਂ ਇੱਥੋਂ ਤੱਕ ਕਹਿੰਦੇ ਹੈਗੇ ਵੀ ਕਚਹਿਰੀਆਂ ਦਾ ਪੱਤਾ ਪੱਤਾ ਜਿਹੜਾ ਹੈ ਉਹ ਪੈਸੇ, ਜਿਹੜੀ ਗੱਲ ਤੁਸੀਂ ਕਹੀ ਹੈ ਵੀ ਪੈਸੇ ਮੰਗਦਾ ਹੈ, ਤੇ ਆਰਥਿਕ ਤੌਰ ਤੇ ਵੀ ਉਜੜਨਗੇ ਦੋਨੋਂ ਪਰਿਵਾਰ, ਜਿਹਦਾ ਮਰ ਗਿਆ ਉਹਨਾਂ ਦਾ ਤਾਂ ਹੋ ਹੀ ਗਿਆ, ਤੇ ਜਿਹੜੇ ਜਿਨ੍ਹਾਂ ਤੇ ਪਰਚਾ ਦਰਜ ਹੋ ਗਿਆ ਕਤਲ ਦਾ, ਉਹ ਵੀ ਹੁਣ ਕਚਹਿਰੀਆਂ ਦੇ ਚੱਕਰ ਕੱਟਣਗੇ ਸਾਰੀ ਉਮਰ, ਤੇ ਗਾਂਹ ਆਪਣੇ ਬੱਚਿਆਂ ਨੂੰ ਜਿਹੜੀ ਦੁਸ਼ਮਣੀ ਦੇ ਕੇ ਜਾਣਗੇ ਖਾਨ ਖਾਨਦਾਨ ਦੇ ਵਿੱਚ, ਵਿਰਸੇ ਦੇ ਵਿੱਚ, ਵੀ ਇਹਨਾਂ ਨਾਲ ਨਹੀਂ ਭਾਈ ਆਪਾਂ ਤਾਂ ਇਹਨਾਂ ਨੇ ਉਹ ਕਿਹਾ ਕਰਨਗੇ ਇਹਨਾਂ ਨੇ ਸਾਡਾ ਬੰਦਾ ਮਾਰਿਆ ਸੀ।
ਹਾਂ, ਹੂੰ, ਜੰਗ ਉਹ ਵੱਖਰੀ ਹੈ। ਹੂੰ, ਇਹਨਾਂ ਨੇ ਆਪਣਾ ਬੰਦਾ ਮਾਰ ਮਾਰਿਆ ਸੀ।
ਮਤਲਬ ਇਸ ਤਰ੍ਹਾਂ ਦੀ ਜਿਹੜੀ ਦੁਸ਼ਮਣੀ ਹੈ ਖਾਮਖਾ ਵੋਟਾਂ ਦੇ ਚੱਕਰਾਂ 'ਚ ਅਸੀਂ ਜਿਹੜੀ ਪਾ ਕੇ ਤੁਰ ਜਾਂਦੇ ਹੈਗੇ, ਇਹ ਤੋਂ ਸਾਨੂੰ ਸਾਵਧਾਨ ਰਹਿਣਾ ਚਾਹੀਦਾ। ਇਹ ਤਾਂ ਸੀਗੀ ਕੱਖਾਂ ਵਾਲੀ ਪਿੰਡ, ਇਹ ਲੰਬੀ ਲੰਬੀ ਹਲਕੇ ਦੀ।
ਇੱਕ ਹੋਰ ਹੈ।
ਇੱਕ ਹੋਰ ਕਿੱਥੋਂ ਦੀ ਗੱਲ ਹੈ ਜੀ?
ਹਾਂ, ਇੱਕ ਲੁਧਿਆਣੇ ਦੀ ਖਬਰ ਹੈ।
ਅੱਛਾ, ਲੁਧਿਆਣਾ, ਜਿਹੜਾ ਸਾਡਾ ਪੰਜਾਬ ਦਾ ਬਹੁਤ ਮਤਲਬ ਪੜ੍ਹਿਆ ਲਿਖਿਆ ਜ਼ਿਲ੍ਹਾ ਮੰਨਿਆ ਜਾਂਦਾ ਹੈ, ਵੀ ਸਾਡਾ ਸੈਂਟਰ ਹੈ ਪੰਜਾਬ ਦਾ।
ਹਾਂ ਹਾਂ,
ਲੁਧਿਆਣੇ ਕੀ ਹੋਇਆ ਜੀ, ਕਿੱਥੇ ਕੀ ਹੈ ਇਹ?
ਢੰਡਾਰੀ ਰੇਲਵੇ ਸਟੇਸ਼ਨ ਤੇ ਚੋਣ ਨਤੀਜਿਆਂ
ਇਹ ਕੀ ਹੈਡਿੰਗ ਕੀ ਹੈ ਇਹਦਾ? ਚੋਣ,
ਚੋਣ ਨਤੀਜਿਆਂ ਤੇ ਬਹਿਸ ਕਰ
ਅੱਛਾ, ਚੋਣ ਨਤੀਜੇ ਆ ਰਹੇ ਸੀ ਤੇ ਬਹਿਸ ਕਰ ਰਹੇ ਸੀ ਕੁਝ ਲੋਕ ਚੋਣ ਨਤੀਜਿਆਂ।
ਹਾਂ, ਨਤੀਜਿਆਂ ਦੇ ਮਗਰੋਂ, ਹਾਂ, ਦੋ ਨਤੀਜਿਆਂ ਤੇ ਬਹਿਸ ਕਰ ਰਹੇ ਸੀ ਆਟੋ ਚਾਲਕ ਆਪਸ ਵਿੱਚ।
ਅੱਛਾ, ਨਤੀਜਿਆਂ ਤੇ ਬਹਿਸ ਹੋ ਰਹੀ ਸੀ, ਆਟੋ ਚਾਲਕ ਸੀ ਜਿਹੜੇ ਆਟੋ ਰਿਕਸ਼ਾ ਚਲਾਉਂਦੇ ਨੇ।
ਹਾਂ,
ਅੱਛਾ ਅੱਛਾ, ਕੀ ਕਰ ਰਹੇ ਸੀ?
ਤਾਂ
ਹੂੰ
ਢੰਡਾਰੀ ਰੇਲਵੇ ਸਟੇਸ਼ਨ ਤੇ ਚੋਣ ਨਤੀਜਿਆਂ ਬਾਰੇ ਹੋ ਰਹੀ ਗੱਲਬਾਤ ਦੌਰਾਨ ਹੋਈ ਬਹਿਸ ਮਗਰੋਂ ਇੱਕ ਵਿਅਕਤੀ ਦੀ ਇੱਟ ਮਾਰ ਕੇ ਹਰ- ਹੱਤਿਆ ਕਰ ਦਿੱਤੀ ਗਈ।
ਜੀ। ਹੂੰ ਅੱਛਾ, ਇੱਟ ਮਾਰਤੀ।
ਹਾਂ, ਇੱਕ ਇੱਟ ਮਾਰਤੀ।
ਗੱਲ ਆਈ ਹੋਣੀ ਵੀ ਉਹ ਜਿੱਤੂਗਾ ਤੇ ਆਹ ਜਿੱਤੂਗਾ, ਐਂ ਆਈ ਹੁੰਦਾ, ਹੋਰ ਕੀ ਹੁੰਦਾ?
ਹਾਂ,
ਕੀ ਖਬਰ ਹੈ ਹੋਰ? ਮਾੜਾ ਜਿਹਾ ਪੜ੍ਹਿਓ ਤਾਂ ਕਿ ਦਰਸ਼ਕਾਂ ਨੂੰ ਸਮਝ ਆਵੇ ਗੱਲ।
ਉਹ ਇੱਕ ਦੂਜੇ ਨੂੰ ਕੁੱਟਮਾਰ ਕਰਨ ਲੱਗ ਪਏ।
ਅੱਛਾ, ਕੁੱਟ ਮਾਰਨ ਲੱਗੇ।
ਹਾਂ, ਤੇ ਕੋਈ ਅਬੇ ਸੀਗਾ, ਹਾਂ, ਆਟੋ ਚਾਲਕ ਸੀ, ਤੇ ਉਹਦਾ ਮਿੱਤਰ ਸੀਗਾ ਸ਼੍ਰੀ ਨਿਵਾਸ, ਉਹ ਵੀ ਆਟੋ ਚਲਾਉਂਦਾ ਸੀ।
ਅਬੇ ਨਾਂ ਦਾ ਸੀ ਕੋਈ ਬੰਦਾ? ਅੱਛਾ ਜੀ। ਸ਼੍ਰੀ ਨਿਵਾਸ। ਅੱਛਾ।
ਉਹ ਢੰਡਾਰੀ ਸਟੇਸ਼ਨ ਦੇ ਬਾਹਰ ਖੜ੍ਹੇ ਸੀ।
ਹੂੰ
ਇਸ ਦੌਰਾਨ ਚੋਣ ਨਤੀਜਿਆਂ ਲੈ ਕੇ ਕੁਝ ਨੌਜਵਾਨਾਂ 'ਚ ਬਹਿਸ ਹੋ ਗਈ ਤੇ ਉਹਨਾਂ ਨੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਜੀ। ਅੱਛਾ ਅੱਛਾ, ਬਹਿਸ ਕਰਕੇ।
ਅਬੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦਾ ਜਿਹੜਾ ਦੋਸਤ ਰਾਮ ਨਿਵਾਸ ਸੀਗਾ, ਉਹ ਉਹਨੂੰ ਛੁਡਾਉਣ ਆ ਗਿਆ, ਉਹਦੇ ਬਚਾਅ ਲਈ ਆ ਗਿਆ, ਤੇ ਉਹਨਾਂ ਨੇ ਉਹਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ।
ਹਾਂ। ਅੱਛਾ। ਅੱਛਾ। ਹੂੰ ਅੱਛਾ।
ਰਾਮ ਨਿਵਾਸ ਦੇ ਉਹਨਾਂ ਨੇ ਇੱਟ ਮਾਰੀ।
ਹੂੰ ਇੱਟ ਮਾਰਨ ਨਾਲ ਮੌਤ ਹੋ।
ਹਾਂ, ਇੱਟ ਮਾਰਨ ਨਾਲ ਜਦੋਂ ਉਹਨੂੰ ਰਾਮ ਨਿਵਾਸ ਨੂੰ ਤੇ ਅਬੇ ਨੂੰ ਦੋਨਾਂ ਨੂੰ ਹਸਪਤਾਲ ਲੈ ਕੇ ਗਏ, ਤੇ ਅਬੇ ਤਾਂ ਬਚ ਗਿਆ, ਉਹ ਤਾਂ ਜ਼ਖਮੀ ਹੈ, ਰਾਮ ਨਿਵਾਸ ਦੀ ਮੌਤ ਹੋ ਗਈ।
ਹਾਂ। ਅੱਛਾ, ਮੌਤ ਹੋ ਗਈ। ਯਾਨੀ ਇੱਕ ਤਾਂ ਲੁਧਿਆਣੇ ਦੇ ਵਿੱਚ ਇਹ ਮੌਤ ਹੋ ਗਈ, ਇੱਕ ਲੰਬੀ ਹਲਕੇ ਦੇ ਪਿੰਡ ਕੱਖਾਂ ਵਾਲੀ 'ਚ ਹੋ ਗਈ।
ਹਾਂਜੀ, ਹਾਂ,
ਦੋ ਮੌਤਾਂ ਹੋਈਆਂ ਤੇ ਬਿਨਾਂ ਗੱਲ ਤੋਂ ਹੋਈਆਂ, ਖਾਮ ਖਾ ਹੋਈਆਂ।
ਬਿਨਾਂ ਗੱਲ ਤੋਂ ਇਹਨਾਂ ਨੇ।
ਇਹਨੂੰ ਇਹਨੂੰ ਜਾਬਾਂ ਦਾ ਪੇੜ ਕਹਿੰਦੇ ਨੇ। ਜਿਹੜਾ ਕਹਿੰਦੇ ਨਾ, ਇਹਨੇ ਤਾਂ ਲਿਖਿਆ ਅਖਬਾਰ ਨੇ ਕਿ ਚੋਣ ਨਤੀਜਿਆਂ ਤੇ ਬਹਿਸ ਬਹਿਸ ਕਰਕੇ ਜਿਹੜਾ ਹੈਗਾ ਆਟੋ ਚਾਲਕ ਦੀ ਇੱਟ ਮਾਰ ਕੇ ਹੱਤਿਆ। ਬਹਿਸ ਨਹੀਂ, ਇਹਨੂੰ ਜਾਬਾਂ ਦਾ ਪੇੜ ਕਹਿੰਦੇ ਆ ਪੰਜਾਬੀ 'ਚ ਤਾਂ, ਵੀ ਖਾਮ ਖਾ ਜਾਬਾਂ ਦਾ ਪੇੜ ਕਰਨ ਬੈਠ ਜਾਣਾ ਸੱਥਾਂ ਦੇ ਵਿੱਚ, ਬੱਸਾਂ ਦੇ ਵਿੱਚ, ਹੱਟੀਆਂ ਤੇ, ਭੱਠੀਆਂ ਤੇ, ਐਵੇਂ ਜਿਹਨੂੰ ਵੋਟ ਪਾਈ ਹੁੰਦੀ ਆ ਉਹਦੀ ਵਕਾਲਤ ਕਰਨ ਬਹਿ ਜਾਣਾ।
ਹਾਂ, ਹੂੰ ਹੂੰ
ਯਾਰ ਸ਼ਾਂਤੀ ਰੱਖੋ, ਚੁੱਪ ਕਰਕੇ ਸੁਣ ਲਓ ਦੂਜੇ ਨੂੰ। ਜੇ ਕਿਸੇ ਦੇ ਦੂਜੇ ਦੇ ਹਾਜ਼ਮਾ ਨਹੀਂ, ਆਪਦਾ ਹਾਜ਼ਮਾ ਵੱਡਾ ਕਰ ਲਓ।
ਹੂੰ
ਕਿਉਂ ਮੌਤ ਦੇ ਮੂੰਹ 'ਚ? ਇਹ ਹੁਣ ਇਹ ਦੋ ਪਰਿਵਾਰ ਤਾਂ ਉੱਜੜ ਗਏ ਤੇ ਦੂਜੇ ਵੀ ਉੱਜੜਨਗੇ, ਉਹ ਆਰਥਿਕ ਤੌਰ ਤੇ ਉੱਜੜਨਗੇ, ਕਚਹਿਰੀਆਂ ਦੇ ਵਿੱਚ ਚੱਕਰ ਕੱਟਣਗੇ ਵੀ।
ਉਜੜ ਗਏ।
ਇਹ ਸਾਰਾ ਕੁਝ ਹੋਇਆ।
ਹੂੰ
ਤਾਂ ਮਿੱਤਰੋ, ਇਹ ਜਿਹੜੀਆਂ ਰਿਪੋਰਟਾਂ ਤੁਹਾਡੇ ਸਾਹਮਣੇ ਰੱਖੀਆਂ, ਅਸੀਂ ਚੋਣਾਂ ਤੋਂ ਪਹਿਲਾਂ ਵੀ ਆਪਣਾ ਫਰਜ਼ ਨਿਭਾਇਆ ਸੀਗਾ। Meghraj Ralla YouTube channel ਨੇ ਅਵੇਅਰ ਕੀਤਾ ਸੀ, ਚੇਤੰਨ ਕੀਤਾ ਸੀ, ਲੋਕਾਂ ਨੂੰ ਬੇਨਤੀ ਕੀਤੀ ਸੀਗੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਇਹਨਾਂ ਗੱਲਾਂ ਤੋਂ ਬਚ ਕੇ ਰਹਿਣਾ ਹੈ। ਇਹ ਖਾਮਖਾ ਦੇ ਝਗੜੇ ਖੜੇ ਹੁੰਦੇ ਹੀ ਹੁੰਦੇ ਆ, ਹਰ ਵਾਰੀ ਹੁੰਦੇ ਹੈਗੇ, ਕਿਉਂਕਿ ਇੱਥੇ ਵੋਟਾਂ ਹੁੰਦੀਆਂ ਹੀ ਰਹਿੰਦੀਆਂ, ਕਦੇ ਵਿਧਾਨ ਸਭਾ, ਕਦੇ ਲੋਕ ਸਭਾ, ਕਦੇ ਰਾਜ ਸਭਾ, ਕਦੇ ਕੋਈ ਸਭਾ। ਇੱਥੇ ਕਿੰਨੀਆਂ ਸਭਾਵਾਂ ਹੈਗੀਆਂ ਸਾਡੇ, ਕਿੰਨੇ ਪੈਟਰਨ ਇਹਨਾਂ ਨੇ, ਉਹ ਸਾਰੀਆਂ ਚੋਣਾਂ ਹੁੰਦੀਆਂ ਹੀ ਰਹਿੰਦੀਆਂ। ਤੇ ਚੋਣਾਂ ਦੇ ਦੌਰਾਨ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਗੱਲਾਂ ਦੇ ਵਿੱਚ ਉਲਝਦੇ ਉਲਝਦੇ ਨੇ, ਆਪਣੀ ਵਫਾਦਾਰੀ ਵੱਡੇ ਲੀਡਰਾਂ ਕੋਲੇ ਦਿਖਾਉਣ ਲਈ ਜਾਂ ਆਪਣੀ ਈਗੋ, ਆਪਣੇ ਹੰਕਾਰ ਨੂੰ ਕਈ ਵਾਰੀ ਉਹ ਪੱਠੇ ਪਾਉਣ ਲਈ ਇਹੋ ਜਿਹਾ ਕੁਝ ਕਰ ਬੈਠਦੇ ਆ, ਤੇ ਨਤੀਜਾ ਇਹ ਨਿਕਲਦਾ ਹੈ ਕਿ ਪਰਿਵਾਰਾਂ ਦੇ ਪਰਿਵਾਰ ਜਿਹੜੇ ਇਹਨਾਂ ਚੋਣਾਂ ਦੇ ਪ੍ਰੋਸੈਸ ਦੇ ਦੌਰਾਨ ਉਹ ਉੱਜੜ ਜਾਂਦੇ ਨੇ। ਤਾਂ ਇਹ ਲੁਧਿਆਣੇ ਦੀ ਖਬਰ ਸੀ ਤੇ ਇੱਕ ਪਿੰਡ ਕੱਖਾਂ ਵਾਲੀ ਲੰਬੀ ਹਲਕੇ ਦਾ ਪਿੰਡ ਸੀ ਜਿੱਥੇ ਕਤਲ ਹੋ ਗਏ ਤੇ ਮੌਤ ਦੇ ਮੂੰਹ 'ਚ ਜਾ ਪਏ।
ਤਾਂ ਇਹ ਲੇਖਾ ਜੋਖਾ ਤੁਹਾਡੇ ਸਾਹਮਣੇ ਰੱਖਿਆ। ਠੀਕ ਹੈ, ਕਈਆਂ ਨੇ ਖੱਟਿਆ, ਪਰ ਮੈਂ ਸਮਝਦਾ ਭੋਲੇ ਭਾਲੇ ਲੋਕਾਂ ਨੇ ਇਹਨਾਂ ਵੋਟਾਂ ਦੇ ਦੌਰਾਨ ਗਵਾਇਆ ਹੈ, ਬਹੁਤ ਵੱਡਾ ਨੁਕਸਾਨ ਕਰਾ ਲਿਆ, ਬਹੁਤ ਵੱਡਾ ਨੁਕਸਾਨ ਹੋਇਆ ਮੈਡਮ, ਥੋੜਾ ਨਹੀਂ ਹੋਇਆ।
ਗਵਾਇਆ ਹੈ, ਗਵਾਇਆ।
ਜ਼ਿੰਦਗੀ ਇੱਕੋ ਵਾਰੀ ਮਿਲਦੀ ਹੈ, ਦੋ ਵਾਰੀ ਨਹੀਂ ਮਿਲਦੀ ਹੈਗੀ। ਤੇ ਤੁਹਾਡਾ ਕੀ ਕਹਿਣਾ ਇਹਨਾਂ ਚੋਣਾਂ ਬਾਰੇ ਯਾਰ, ਤੁਹਾਡੇ ਕੀ ਵਿਚਾਰ ਨੇ? ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ, ਤਾਂ ਜੋ ਜਿਹੜੀ ਇਹ ਚੋਣ ਪ੍ਰਣਾਲੀ ਹੈ ਇਹ ਕਿੰਨੀ ਉਲਝਣ ਭਰੀ ਹੈ, ਕਿੰਨੀ ਨਫ਼ਰਤ ਫੈਲਾ ਜਾਂਦੀ ਹੈ ਕਈ ਵਾਰੀ, ਤੇ ਕਿੰਨੀ ਖਰਚੀਲੀ ਹੈ। ਮਾੜਾ ਬੰਦਾ ਤਾਂ ਚੋਣ 'ਚ ਭਾਗ ਹੀ ਨਹੀਂ ਲੈ ਸਕਦਾ ਹੈਗਾ। ਇਹ ਐਡੀ ਵੱਡੀ ਅਕਾਊ, ਥਕਾਊ ਤੇ ਖਰਚੀਲੀ ਹੈ ਚੋਣ ਪ੍ਰਣਾਲੀ ਕਿ ਕਿੱਡੇ ਕਿੱਡੇ ਵੱਡੇ ਸਾਧਨ ਇਹਦੇ 'ਚ ਕਿਵੇਂ ਕਰੋੜਾਂ ਰੁਪਈਆ ਖਰਚਿਆ ਜਾਂਦਾ ਹੈ, ਪੈਸਾ ਪਾਣੀ ਵਾਂਗੂ ਬਹਾਇਆ ਜਾਂਦਾ ਹੈ, ਸ਼ਰਾਬਾਂ ਦੀ ਵਰਤੋਂ ਤੱਕ ਸੁਣੀ ਜਾਂਦੀ ਹੈ, ਨਸ਼ਿਆਂ ਦੀ ਵਰਤੋਂ ਤੱਕ ਸੁਣੀ ਜਾਂਦੀ ਹੈ, ਜਾਤਾਂ ਤੇ ਧਰਮਾਂ ਦੇ ਪੱਤੇ ਖੇਡੇ ਜਾਂਦੇ ਨੇਗੇ, ਲੋਕਾਂ ਨੂੰ ਆਪਸ ਦੇ ਵਿੱਚ ਨਫ਼ਰਤ ਦੇ ਵਿੱਚ ਉਲਝਾ ਕੇ ਭੜਕਾ ਦਿੱਤਾ ਜਾਂਦਾ ਹੈ ਤੇ ਭੋਲੇ ਭਾਲੇ ਲੋਕ ਫਿਰ ਇੱਥੇ ਮੌਤ ਦੇ ਮੂੰਹ 'ਚ ਜਾ ਪੈਂਦੇ ਨੇ। ਇਹ ਸਾਰਾ ਕੁਛ ਇਸ ਚੋਣ ਪ੍ਰਣਾਲੀ ਦੇ ਵਿੱਚੋਂ ਨਿਕਲਦਾ ਹੈ। ਇਹ ਚੋਣ ਪ੍ਰਣਾਲੀ ਸੁਖਾਲੀ ਕਿਵੇਂ ਹੋਵੇ, ਇਹ 'ਚ ਅਕੇਵਾਂ ਨਾ ਹੋਵੇ, ਥਕੇਵਾਂ ਨਾ ਹੋਵੇ, ਸਧਾਰਨ ਤੋਂ ਸਧਾਰਨ ਬੰਦਾ ਵੀ ਚੋਣ ਲੜਨ ਦਾ ਹੌਸਲਾ ਕਰ ਸਕੇ, ਇਹ ਕਿਵੇਂ ਹੋਵੇ? ਤੁਸੀਂ ਆਪਣਾ ਜਿਹੜਾ ਸੁਝਾਅ ਹੈ, ਕੀਮਤੀ ਸੁਝਾਅ ਹੇਠਾਂ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਲਿਖਣਾ, ਮੈਂ ਤੁਹਾਡੀ ਉਡੀਕ ਕਰੂੰਗਾ। ਤੇ ਤੁਹਾਨੂੰ ਇੱਕ ਇਹ ਬੇਨਤੀ ਜ਼ਰੂਰ ਕਰਦਾ ਹੱਥ ਜੋੜ ਕੇ ਕਿ ਇਹ ਜਿਹੜਾ ਚੈਨਲ ਹੈ ਇਹ ਬਾਈ YouTube ਦੇ ਉੱਤੇ ਤੁਹਾਡੇ ਸਹਿਯੋਗ ਨਾਲ ਹੀ ਅੱਗੇ ਤੁਰਨਾ ਹੁੰਦਾ ਹੈ। ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਿਉਂਕਿ ਮੇਰਾ ਇਹ ਜਿਹੜੇ ਦੂਜੇ ਚੈਨਲ ਨੇ, ਜਿਹੜੇ ਅਮੀਰ ਚੈਨਲ ਨੇ, ਵੱਡੇ ਚੈਨਲ ਨੇ, ਉਹ ਤਾਂ ਸੈਟੇਲਾਈਟ ਦੇ ਨਾਲ ਚੱਲਦੇ ਨੇ, ਪਰ ਸਾਡਾ ਸੈਟੇਲਾਈਟ ਤਾਂ ਤੁਸੀਂ ਹੋ। ਸੋ ਆਸ ਕਰਦਾ ਇਹਨੂੰ ਤੁਸੀਂ ਅੱਗੇ ਸ਼ੇਅਰ ਵੀ ਕਰੋਗੇ, ਕਮੈਂਟ ਵੀ ਕਰੋਗੇ। ਬਹੁਤ ਬਹੁਤ ਧੰਨਵਾਦ।
ਬਹੁਤ।